ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਹੁਕਮਨਾਮਾ ਸੂਝ ਵਿਚਾਰ ਚਰਚਾ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸ਼੍ਰੀ ਦਰਬਾਰ ਸਾਹਿਬ, ਹਾਂਜੀ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੋ ਅੱਜ ਹੁਕਮਨਾਮਾ ਸਾਹਿਬ ਆਇਆ ਹੈ, ਮਿਤੀ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਦਾ, ਉਸ ਇਲਾਹੀ ਸੰਦੇਸ਼ ਤੇ ਕੁਝ ਵਿਚਾਰ ਸਾਂਝੇ ਕਰਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਇਹ ਜੋ ਪਾਵਨ ਹੁਕਮਨਾਮਾ ਸਾਹਿਬ ਹੈ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਤੀਹ ਉੱਤੇ ਸੁਸ਼ੋਭਿਤ ਹੈ ਜੀ ਤੇ ਇਹ ਬਾਣੀ ਸੂਹੀ ਰਾਗ ਦੇ ਅੰਦਰ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੇ ਉਚਾਰਨ ਕੀਤੀ ਹੋਈ। ਸੋ ਆਓ ਸਭ ਤੋਂ ਪਹਿਲਾਂ ਬੜੀ ਸ਼ਰਧਾ ਦੇ ਨਾਲ ਪਾਵਨ ਬਾਣੀ ਦਾ ਪਾਠ ਸਰਵਣ ਕਰੀਏ, ਫਿਰ ਨਾਲ ਹੀ ਇਸ ਦੇ ਅਰਥਾਂ ਨੂੰ ਸਮਝਣ ਦਾ ਯਤਨ ਕਰਾਂਗੇ ਜੀ।
ਕੌਣ ਤਰਾਜ਼ੀ, ਕੌਣ ਤੁਲਾ ਤੇਰਾ, ਕੌਣ ਸਰਾਫ ਬੁਲਾਵਾ, ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕੈ ਪਹਿ ਮੁਲ ਕਰਾਵਾ।
ਵਾਹ, ਦੇਖੋ ਕਿੰਨਾ ਸੁੰਦਰ ਅ, ਇੱਕ ਤਰ੍ਹਾਂ ਦਾ ਸਵਾਲ ਹੈ ਮਾਲਿਕ ਅੱਗੇ। ਹੇ ਪ੍ਰਭੂ, ਤੇਰੇ ਜਿਹੜੇ ਅਨਮੋਲ ਗੁਣ ਨੇ, ਉਹਨਾਂ ਦਾ ਮੁੱਲ ਕੌਣ ਪਾ ਸਕਦਾ? ਉਹਨਾਂ ਨੂੰ ਤੋਲਣ ਵਾਸਤੇ ਮੈਂ ਕਿਹੜੀ ਤੱਕੜੀ ਲਿਆਵਾਂ ਤੇ ਵੱਟਾ ਕਿਹੜਾ ਵਰਤਾਂ? ਕਿਸ ਸਰਾਫ ਨੂੰ, ਮਤਲਬ ਕਿਸ ਪਾਰਖੂ ਨੂੰ ਸੱਦਾਂ ਜਿਹੜਾ ਤੇਰੀ ਕੀਮਤ ਦੱਸ ਸਕੇ? ਜਾਂ ਮੈਂ ਕਿਸ ਗੁਰੂ ਕੋਲੋਂ ਇਹ ਸਿੱਖਿਆ ਲਵਾਂ, ਕਿਸ ਕੋਲੋਂ ਪੁੱਛਾਂ ਕਿ ਤੇਰਾ ਮੁੱਲ ਕੀ ਹੈ? ਭਾਵ ਤੇ ਇਹੀ ਬਣਦਾ ਹੈ ਜੀ ਕਿ ਹੇ ਮਾਲਿਕ, ਤੂੰ ਬੇਅੰਤ ਹੈ, ਅਮੁੱਲ ਹੈ, ਤੇਰੇ ਗੁਣ, ਤੇਰੀ ਹਸਤੀ ਇਹ ਕਿਸੇ ਦੁਨਿਆਵੀ ਮਾਪ ਤੋਲ ਵਿੱਚ ਆ ਹੀ ਨਹੀਂ ਸਕਦੇ। ਮੇਰੇ ਲਾਲ ਜੀਓ, ਤੇਰਾ ਅੰਤ ਨਾ ਜਾਣਾ, ਤੂੰ ਜਲੀ ਥਲੀ ਮਹੀਲ ਭਰਪੁਰ ਲੀਣਾ, ਤੂੰ ਆਪੇ ਸਰਬ ਸਮਾਣਾ ਰਹਾਓ।
ਧਰਤੀ ਤੇ ਆਕਾਸ਼ ਵਿੱਚ, ਮਤਲਬ ਹਰ ਜਗ੍ਹਾ, ਹਰ ਜਗ੍ਹਾ ਪੂਰੀ ਤਰ੍ਹਾਂ ਮੌਜੂਦ ਹੈ ਤੇ ਤੂੰ ਆਪ ਹੀ ਸਭਨਾਂ ਦੇ ਵਿੱਚ ਸਮਾਇਆ ਹੋਇਆ ਹੈ। ਕੋਈ ਐਸੀ ਥਾਂ ਹੀ ਨਹੀਂ ਜਿੱਥੇ ਤੂੰ ਨਾ ਹੋਵੇ। ਮਨ ਤਾਰਾਜੀ ਚਿੱਤ ਤੁਲਾ, ਤੇਰੀ ਸੇਵ ਸਰਾਫ ਕਮਾਵਾਂ, ਘਟੀ ਪੀਤਰ ਸੋ ਸਉ ਤੋਲੀ, ਇਨ ਬਿਤ ਚਿਤ ਰਹਾਵਾਂ।
ਹਾਂਜੀ, ਤੇ ਹੁਣ ਦੇਖੋ, ਜਿਹੜਾ ਪਹਿਲਾ ਸਵਾਲ ਕੀਤਾ ਸੀ ਨਾ, ਉਸ ਦਾ ਜਵਾਬ ਵੀ ਗੁਰੂ ਸਾਹਿਬ ਆਪ ਹੀ ਬਖਸ਼ ਰਹੇ ਨੇ। ਕਹਿੰਦੇ ਜੇਕਰ ਮੈਂ ਆਪਣੇ ਮਨ ਨੂੰ ਹੀ ਤੱਕੜੀ ਬਣਾ ਲਵਾਂ ਤੇ ਆਪਣਾ ਜਿਹੜਾ ਚਿੱਤ ਹੈ, ਸੁਰਤ ਹੈ, ਉਹਨੂੰ ਵੱਟਾ, ਤੇ ਜਿਹੜੀ ਤੇਰੀ ਸੇਵਾ ਸਿਮਰਨ ਦੀ ਕਮਾਈ ਹੈ ਉਹਨੂੰ ਜੇ ਮੈਂ ਸਰਾਫ ਬਣਾ ਲਵਾਂ, ਭਾਵ ਪਰਖਣ ਵਾਲਾ, ਤਾਂ ਫੇਰ ਹਾਂਜੀ, ਤਾਂ ਇਸ ਤਰੀਕੇ ਨਾਲ ਮੈਂ ਆਪਣੇ ਹਿਰਦੇ ਦੇ ਅੰਦਰ ਹੀ ਘਟ ਹੀ ਭੀਤਰ ਉਸ ਮਾਲਕ ਨੂੰ ਤੋਲ ਸਕਦੀ ਹਾਂ, ਮਤਲਬ ਉਸ ਦੀ ਹੋਂਦ ਨੂੰ ਮਹਿਸੂਸ ਕਰ ਸਕਦੀ ਹਾਂ, ਤੇ ਇਸੇ ਤਰ੍ਹਾਂ ਫਿਰ ਮੇਰਾ ਚਿੱਤ ਵੀ ਤੇਰੇ ਚਰਨਾਂ ਵਿੱਚ ਟਿਕ ਸਕਦਾ।
ਅੱਛਾ ਜੀ।
ਸਾਰੀ ਖੇਡ ਅੰਦਰ ਦੀ ਹੈ, ਬਾਹਰ ਦੀ ਨਹੀਂ ਜੀ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲ ਨਹਾਰਾ, ਆਪੇ ਦੇਖੈ ਆਪੇ ਬੂਝੈ, ਆਪੇ ਹੈ ਵਣਜਾਰਾ।
ਬਿਲਕੁਲ ਜੀ, ਬਿਲਕੁਲ। ਕਿੰਨੀ ਕਮਾਲ ਦੀ ਗੱਲ ਹੈ ਕਿ ਪ੍ਰਭੂ ਆਪ ਹੀ ਸਭ ਕੁਝ ਹੈ। ਆਪੇ ਕੰਡਾ, ਮਤਲਬ ਤੱਕੜੀ ਦੀ ਸੂਈ ਵੀ ਉਹ ਆਪ, ਵੱਟਾ ਵੀ ਆਪ, ਤੱਕੜੀ ਵੀ ਆਪ ਤੇ ਤੋਲਣ ਵਾਲਾ ਵੀ ਆਪ ਹੀ ਹੈ।
ਹੂੰ
ਉਹ ਆਪ ਹੀ ਸਭ ਦੀ ਸੰਭਾਲ ਕਰ ਰਿਹਾ, ਆਪੇ ਦੇਖੇ, ਆਪ ਹੀ ਸਭ ਦੇ ਅੰਦਰ ਦੀ ਜਾਣਦਾ, ਆਪੇ ਬੂਝੇ, ਤੇ ਉਹ ਆਪ ਹੀ ਜੀਵ ਰੂਪ ਵਪਾਰੀ ਬਣ ਕੇ ਇਸ ਸੰਸਾਰ ਵਿੱਚ ਨਾਮ ਦਾ ਵਣਜ ਕਰ ਰਿਹਾ ਹੈ। ਹਰ ਪਾਸੇ ਉਹੀ ਹੈ ਜੀ, ਉਸੇ ਦਾ ਪਸਾਰਾ ਹੈ।
ਅੰਧੁਲਾ ਨੀਚ ਜਾਤ ਪਰਦੇਸੀ ਖਿਨ ਆਵੇ ਤਿਲ ਜਾਵੈ, ਤਾ ਕੀ ਸੰਗਤ ਨਾਨਕ ਰਹਿੰਦਾ ਕਿਉ ਕਰ ਮੂੜਾ ਪਾਵੈ।
ਇੰਨੀ ਨਿਮਰਤਾ ਵਿੱਚ ਆ ਕੇ ਆਪਣੇ ਮਨ ਦੀ ਹਾਲਤ ਦੱਸ ਰਹੇ ਨੇ। ਕਹਿੰਦੇ ਇਹ ਜਿਹੜਾ ਮਨ ਹੈ ਨਾ, ਇਹ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਪਿਆ ਹੈ, ਵਿਕਾਰਾਂ ਕਰਕੇ ਇਸ ਦੀ ਜਾਤ ਨੀਵੀਂ ਹੋ ਗਈ ਹੈ ਤੇ ਇਹ ਆਪਣੇ ਅਸਲ ਘਰ ਪ੍ਰਭੂ ਤੋਂ ਵਿਛੜ ਕੇ ਪਰਦੇਸੀ ਬਣਿਆ ਫਿਰਦਾ ਹੈ। ਤੇ ਹੈ ਵੀ ਇੰਨਾ ਚੰਚਲ ਕਿ ਖਿੰਨ ਨੂੰ ਆਵੈ ਤਿਲ ਜਾਵੇ, ਪਲ ਵਿੱਚ ਆਉਂਦਾ ਹੈ, ਪਲ ਵਿੱਚ ਪਤਾ ਨਹੀਂ ਕਿੱਥੇ ਭਟਕ ਜਾਂਦਾ, ਟਿਕਦਾ ਹੀ ਨਹੀਂ। ਤੇ ਗੁਰੂ ਸਾਹਿਬ ਕਹਿੰਦੇ ਨੇ, ਨਾਨਕ ਕਹਿੰਦੇ ਨੇ ਕਿ ਮੇਰਾ ਵਾਸਤਾ, ਮੇਰੀ ਸੰਗਤ ਤਾਂ ਇਸੇ ਮਨ ਨਾਲ ਹੈ, ਫਿਰ ਮੈਂ ਮੂਰਖ ਉਸ ਪ੍ਰਭੂ ਦੀ ਕਦਰ, ਉਸ ਦਾ ਮੁੱਲ ਕਿਵੇਂ ਪਾ ਸਕਦੀ ਹਾਂ? ਇਹ ਤਾਂ ਧੰਨ ਗੁਰੂ ਨਾਨਕ ਸਾਹਿਬ ਦੀ ਨਿਰਮਾਣਤਾ ਦੀ ਹਲੀਮੀ ਦੀ ਸਿਖਰ ਹੈ ਜੀ, ਸਾਨੂੰ ਸਮਝਾਉਣ ਵਾਸਤੇ ਇਹ ਬਚਨ ਨੇ।
ਬਿਲਕੁਲ ਜੀ, ਬਿਲਕੁਲ। ਸਾਧ ਸੰਗਤ ਜੀ, ਜਿਵੇਂ ਆਪਾਂ ਹੁਣੇ ਸੁਣਿਆ, ਇਸ ਪਾਵਨ ਹੁਕਮਨਾਮੇ ਰਾਹੀਂ ਗੁਰੂ ਸਾਹਿਬ ਸਾਨੂੰ ਅਹਿਸਾਸ ਕਰਵਾ ਰਹੇ ਨੇ ਕਿ ਪਰਮਾਤਮਾ ਕਿੰਨਾ ਬੇਅੰਤ ਹੈ, ਕਿੰਨਾ ਅਗਾਧ ਹੈ। ਕੋਈ ਦੁਨਿਆਵੀ ਤੱਕੜੀ, ਕੋਈ ਮਾਪ-ਤੋਲ, ਕੋਈ ਹਿਸਾਬ ਕਿਤਾਬ ਉਸ ਅਕਾਲ ਪੁਰਖ ਦੇ ਗੁਣਾਂ ਨੂੰ ਜਾਂ ਉਹਦੀ ਹਸਤੀ ਨੂੰ ਮਾਪ ਨਹੀਂ ਸਕਦਾ। ਅਸੀਂ ਨਹੀਂ ਮਾਪ ਸਕਦੇ। ਸਾਨੂੰ ਆਪਣੀ ਤੁੱਛਤਾ ਦਾ, ਆਪਣੀ ਨਿਮਾਣੀ ਜਿਹੀ ਹੋਣ ਦਾ ਅਹਿਸਾਸ ਕਰਨਾ ਚਾਹੀਦਾ ਹੈ। ਇਹੀ ਮੇਰੇ ਖਿਆਲ 'ਚ ਨਿਮਰਤਾ ਦਾ ਪਹਿਲਾ ਕਦਮ ਹੈ।
ਸਹੀ ਗੱਲ ਹੈ ਜੀ, ਬਹੁਤ ਵਧੀਆ ਤੁਸੀਂ ਕਿਹਾ। ਤੇ ਇਹ ਇਲਾਹੀ ਸੇਧ ਸਾਨੂੰ ਸਾਫ਼-ਸਾਫ਼ ਦੱਸਦੀ ਹੈ ਕਿ ਉਸ ਪ੍ਰਭੂ ਨੂੰ ਜਾਣਨ ਦਾ, ਉਸ ਦੀ ਕਦਰ ਪਾਉਣ ਦਾ ਜਿਹੜਾ ਅਸਲ ਤਰੀਕਾ ਹੈ ਨਾ, ਉਹ ਬਾਹਰਮੁਖੀ ਕੋਈ ਕਰਮਕਾਂਡ ਜਾਂ ਦੁਨਿਆਵੀ ਹਿਸਾਬ-ਕਿਤਾਬ ਨਹੀਂ ਹੈ। ਉਹ ਤਾਂ ਅੰਦਰ ਦੀ ਕਮਾਈ ਹੈ, ਅੰਦਰ ਦੀ ਘਾਲਣਾ ਹੈ। ਜਿਵੇਂ ਗੁਰੂ ਸਾਹਿਬ ਨੇ ਕਿਹਾ, ਮਨ ਨੂੰ ਤੱਕੜੀ ਬਣਾਉਣਾ, ਚਿੱਤ ਨੂੰ ਵੱਟਾ ਬਣਾਉਣਾ ਤੇ ਸੇਵਾ ਸਿਮਰਨ ਦੇ ਸਰਾਫ ਰਾਹੀਂ ਹੀ ਉਸ ਮਾਲਿਕ ਨਾਲ ਜੁੜਿਆ ਜਾ ਸਕਦਾ ਹੈ। ਤੇ ਖਾਸ ਕਰਕੇ ਜਿਹੜੀ ਆਖਰੀ ਤੁਕ ਹੈ, ਜਿਸ ਵਿੱਚ ਗੁਰੂ ਸਾਹਿਬ ਆਪਣੇ ਆਪ ਨੂੰ, ਆਪਣੇ ਮਨ ਨੂੰ ਅੰਧਲਾ ਨੀਚ ਜਾਤ ਪਰਦੇਸੀ ਕਹਿ ਰਹੇ ਨੇ, ਉਹ ਸਾਨੂੰ ਕਿੰਨੀ ਵੱਡੀ ਪ੍ਰੇਰਣਾ ਦਿੰਦੀ ਹੈ ਕਿ ਅਸੀਂ ਹੰਕਾਰ ਛੱਡੀਏ, ਇਸ ਭਟਕਦੇ ਮਨ ਨੂੰ ਕਾਬੂ ਕਰੀਏ, ਇਹਨੂੰ ਸਾਧੀਏ ਤੇ ਉਸ ਪ੍ਰਭੂ ਦੀ ਕਦਰ ਪਾਉਣ ਲਈ ਲਗਾਤਾਰ ਯਤਨ ਕਰੀਏ, ਅਰਦਾਸ ਕਰੀਏ।
ਹਾਂਜੀ ਸੰਗਤ ਜੀ, ਦੇਖੋ, ਪਾਠ ਕਰਦਿਆਂ, ਅਰਥਾਂ ਦੀ ਵਿਚਾਰ ਕਰਦਿਆਂ ਸੁਭਾਵਿਕ ਹੈ ਕਿ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ। ਦਾਸ ਅਤੇ ਸਾਰੀ ਟੀਮ ਵੱਲੋਂ ਅਣਜਾਣ ਬੱਚੇ ਸਮਝ ਕੇ ਖਿਮਾ ਕਰ ਦੇਣਾ ਜੀ।
ਹਾਂਜੀ, ਬੇਨਤੀ ਹੈ ਸਾਰੀ ਸੰਗਤ ਨੂੰ ਕਿ ਆਪਾਂ ਸਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਲਈਏ, ਉੱਥੋਂ ਹੀ ਸਾਨੂੰ ਸਿੱਧੀ ਅਗਵਾਈ ਮਿਲਣੀ ਹੈ ਜੀ। ਸੱਚੇ ਪਾਤਸ਼ਾਹ ਮਿਹਰ ਕਰਨ, ਸਭਨਾਂ ਨੂੰ ਤੰਦਰੁਸਤੀ ਬਖਸ਼ਣ, ਨਾਮ ਦੀ ਅਮੋਲਕ ਦਾਤ ਦੇਣ ਤੇ ਸਦਾ ਚੜ੍ਹਦੀ ਕਲਾ ਵਿੱਚ ਰੱਖਣ।
ਤੇ ਜੇ ਆਪ ਜੀ ਨੂੰ ਇਹ ਨਿਮਾਣਾ ਜਿਹਾ ਉਪਰਾਲਾ ਚੰਗਾ ਲੱਗਦਾ ਹੈ ਤਾਂ ਇਸ ਵਿਚਾਰ ਚਰਚਾ ਨੂੰ ਹੋਰ ਸੰਗਤਾਂ ਤੱਕ ਜ਼ਰੂਰ ਸਾਂਝਾ ਕਰਨਾ ਜੀ, ਤਾਂ ਕਿ ਵੱਧ ਤੋਂ ਵੱਧ ਲਾਹਾ ਲੈ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।